ਹਾਏ ਓ ਰੱਬਾ, ਆਹ ਕੀ ਕਹਿਰ ਕਮਾਇਆ ਇੱਕ ਨਿੱਕੇ ਜਿਹੇ ਬੱਚੇ ਦੇ ਉੱਤੋਂ, ਮਾਂ ਦਾ ਹੱਥ ਸਦਾ ਲਈ ਦੂਰ ਕਰਵਾਇਆ। ਯਾਰੋ, golu sehajsahota, ਜਿਸ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। Golu ਦੀ ਇੱਕ ਵੀਡੀਓ ਕੀ ਵਾਇਰਲ ਹੋਈ ਕਿ Golu ਤਾਂ ਫਿਲਮਾਂ 'ਚ ਆਉਣ ਲੱਗ ਪਿਆ। Golu ਦਿਲ ਦਾ ਬਹੁਤ ਹੀ ਸਾਫ਼ ਮੁੰਡਾ ਏ ਤੇ ਲੋਕਾਂ ਨੂੰ ਹਮੇਸ਼ਾ ਹੀ ਹਸਾਉਂਦਾ ਰਹਿੰਦਾ ਏ। ਪਰ ਯਾਰੋ, ਹਾਲ ਹੀ ਵਿੱਚ ਨਾ Golu ਦੀ ਮਾਂ ਇਸ ਦੁਨੀਆ ਤੋਂ ਚਲੀ ਗਈ। Golu ਦੀ ਅਜੇ ਉਮਰ ਛੋਟੀ ਆ, ਛੋਟੀ ਉਮਰੇ ਹੀ ਉਸ ਦੀ ਮਾਂ ਉਸ ਤੋਂ ਦੂਰ ਹੋ ਗਈ। ਆ ਛੋਟਾ ਜਿਹਾ ਵੀਡੀਓ ਕਲਿੱਪ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਵਿੱਚ ਤੁਸੀਂ ਦੇਖੋਗੇ ਕਿ Golu ਆਪਣੇ ਮਾਂ ਦੇ ਫੁੱਲ ਤਾਰਨ ਆਇਆ ਹੋਇਆ ਹੈ। ਯਾਰੋ, ਨਿੱਕੀ ਉਮਰੇ ਮਾਂ ਤੋਂ ਦੂਰ ਰਹਿਣਾ ਬਹੁਤ ਔਖਾ ਵਾ। ਬੱਚਿਆਂ ਤੋਂ ਮਾਂ ਤਾਂ ਕਦੀ ਦੂਰ ਹੋਣੀ ਹੀ ਨਹੀਂ ਚਾਹੀਦੀ। ਸਾਰੀ ਜ਼ਿੰਦਗੀ ਹੀ ਮਾਂ ਦੇ ਸਿਰ ਤੇ ਹੁੰਦੀ ਆ। ਸੋ ਪਤਾ ਨਹੀਂ ਰੱਬ ਨੇ ਕਿਉਂ Golu ਦੇ ਨਾਲ ਇੰਨਾ ਕਹਿਰ ਕਮਾਇਆ, ਪਰ ਫਿਰ ਵੀ ਸਾਡੀਆਂ ਦੁਆਵਾਂ, ਤੁਹਾਡੀਆਂ ਦੁਆਵਾਂ Golu ਦੇ ਨਾਲ ਆ। Golu ਆਪਣੀ ਜ਼ਿੰਦਗੀ 'ਚ ਵਧੀਆ ਤਰੱਕੀ ਕਰੇ ਤੇ ਹੋਰ ਵੱਡਾ ਨਾਮ ਆਪਣਾ ਬਣਾਵੇ। ਸੋ ਤੁਸੀਂ ਕਮੈਂਟਾਂ 'ਚ ਵਾਹਿਗੁਰੂ ਜੀ ਜਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।